ਜਗਰਾਤੇ ਦੀ ਪਰਚੀ ਕਟਵਾਉਣ ਆਏ ਚਾਰ ਨੌਜਵਾਨ ਦੁਕਾਨ ਦੇ ਵਿੱਚ ਕਰ ਗਏ ਵੱਡਾ ਕਾਂਡ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ ਜਿਹੜਾ ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਚਾਰ ਨੌਜਵਾਨ ਜਗਰਾਤੇ ਦੀ ਪਰਚੀ ਕੱਟਣ ਆਉਂਦੇ ਨੇ ਤਾਂ ਦੁਕਾਨ ਦੇ ਵਿੱਚ ਇਕੱਲੀ ਬਜ਼ੁਰਗ ਔਰਤ ਹੁੰਦੀ ਆ, ਤਾਂ ਉਸ ਨੂੰ ਇਕੱਲਾ ਦੇਖ ਕੇ ਤਾਂ ਉਸਦੇ ਮੋਬਾਈਲ ਜਿਹੜਾ ਹੁੰਦਾ ਆ ਉਹ ਕਾਊਂਟਰ 'ਤੇ ਪਿਆ ਹੁੰਦਾ ਤਾਂ ਉਹ ਚੋਰੀ ਕਰ ਲੈਂਦੇ ਨੇ। ਤਾਂ ਦੱਸ ਦਈਏ ਕਿ ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਚੁੱਕੀ ਹੈ। ਤਾਂ ਤੁਸੀਂ ਵੀ ਧਿਆਨ ਦੇ ਨਾਲ ਪਹਿਲਾਂ ਇਹ CCTV ਵੇਖੋ, ਤਾਂ ਉਸ ਤੋਂ ਬਾਅਦ ਕੀ ਕੁਝ ਕਹਿ ਰਹੇ ਨੇ ਦੁਕਾਨਦਾਰ, ਇਹ ਵੀ ਤੁਸੀਂ ਜ਼ਰੂਰ ਸੁਣੋ।
ਕਿਰਨ ਭਾਟੀਆ।
ਕਿੱਥੇ ਜਦੋਂ ਕੱਲ ਮੁੰਡੇ ਆਏ, ਤੁਸੀਂ ਦੁਕਾਨ ਤੇ ਸੀ?
ਹਾਂਜੀ।
ਕੀ ਗੱਲਬਾਤ ਹੋਈ, ਕੀ ਕਹਿੰਦੇ ਸੀ, ਕਿੱਥੋਂ ਆਏ?
ਕਹਿੰਦੇ ਸੀ ਅਸੀਂ ਜੋ ਫਾਟਕ ਦੇ ਕੋਲੋਂ ਆਏ ਆ ਤੇ ਅਸੀਂ ਵੀ ਕੀ ਨਾਮ ਜਗਰਾਤੇ ਦੀ ਪਰਚੀ ਕੱਟਣੀ ਹੈਗੀ ਆ ਤੇ ਤੁਸੀਂ ਆਂਟੀ ਕਟਵਾ ਦਿਓ।
ਤੁਸੀਂ ਦੁਕਾਨ ਤੇ ਇਕੱਲੇ ਹੈਗੇ ਸੀ?
ਮੈਂ ਦੁਕਾਨ ਤੇ ਇਕੱਲੀ ਸੀ, ਬੱਚੇ ਸਾਰੇ ਫਸਟ ਫਲੋਰ ਤੇ ਸੀ।
ਬਾਅਦ ਚ ਕੀ ਹੋਇਆ?
ਬਾਅਦ ਵਿੱਚ ਮੈਂ ਕਿਹਾ ਚਲੋ ਕਟਵਾ ਹੀ ਦਿੰਦੇ ਆ, ਤੇ ਮੈਂ ਪੈਸੇ ਲੈਣ ਮੰਦਰ ਦੇ ਉੱਤੋਂ ਮੈਂ ਪੈਸੇ ਚੁੱਕੇ ਚੁੱਕੇ ਆ, ਨਾਲ ਹੀ ਹੈਗੇ ਆ। ਮੈਂ ਮੋਬਾਈਲ ਕਾਊਂਟਰ ਤੇ ਰੱਖਿਆ ਤੇ ਜਦੋਂ ਮੈਂ ਧਿਆਨ ਇੱਧਰ ਮੰਦਰ ਵੱਲ ਕੀਤਾ, ਪੈਸਿਆਂ ਵੱਲ ਧਿਆਨ ਕੀਤਾ ਤੇ ਉਹਨਾਂ ਨੇ ਮੋਬਾਈਲ ਚੁੱਕ ਕੇ ਤੇ ਪਾਕਟ ਫਸਟ ਟਾਈਮ ਆਏ ਸੀ ਉਹ।
ਉਹ ਮੁੰਡੇ ਕਦੀ ਅੱਗੇ ਵੀ ਆਏ ਜਾਂ ਫਸਟ ਟਾਈਮ ਆਏ ਸੀ?
ਇਹਦੇ ਖਿਲਾਫ ਕੰਪਲੇਂਟ ਕੀਤੀ ਹੋ?
ਕੰਪਲੇਂਟ ਕਰਤੀ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕਰਤੀ ਹੋਈ ਆ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਗੋਪਾਲ ਕ੍ਰਿਸ਼ਨ ਭਾਟੀਆ ਹੈ।
ਤੇ ਕਿੱਥੇ ਦੁਕਾਨ ਤੁਹਾਡੀ?
ਮੇਰੀ ਦੁਕਾਨ ਸ਼੍ਰੀ ਬਾਲਾ ਜੀ ਹੈਂਡਲੂਮ ਹੈ, ਸੁੰਦਰ ਨਗਰ ਹੈ, ਨੀਅਰ ਪੂਰੀ ਐਂਟਰਪ੍ਰਾਈਜ਼ਸ, ਗਲੀ ਨੰਬਰ 7 ਹੈ।
ਸਰ, ਜਿਹੜੀ CCTV ਚੱਲ ਰਹੀ ਹੈ, ਕੀ ਮਸਲਾ ਕੀ ਹੈਗਾ ਜੀ?
ਹਾਂ, ਮੇਰੇ CCTV ਦੋ ਬਾਹਰ ਲੱਗੇ ਆ, ਇੱਕ ਅੰਦਰ ਹੈ। ਤੇ ਕੱਲ ਲੜਕੇ ਆਏ ਆ, ਚਾਰ ਲੜਕੇ। ਮਦਰ ਇਕੱਲੇ ਹੀ, ਮੈਂ ਉੱਪਰ ਹੀ ਫਸਟ ਫਲੋਰ ਤੇ, ਤੇ ਮਦਰ ਹੀ ਇਕੱਲੇ ਤੇ ਚਾਰ ਲੜਕੇ ਆਏ ਆ ਤੇ ਜਗਰਾਤੇ ਦੀ ਜਾਗਰਣ ਦੀ ਪਰਚੀ ਕੱਟਣੀ ਸੀ ਤੇ ਮਦਰ ਨੇ ਉਹਨਾਂ ਨੂੰ ਮਤਲਬ ਪੈਸੇ ਦਿੱਤੇ ਆ, ਪਰਚੀ ਕਟਵਾਈ ਹੈ ਤੇ ਅੰਦਰ ਮੋਬਾਈਲ ਪਿਆ ਸੀ ਕਾਊਂਟਰ ਤੇ, ਤੇ ਉਹਨਾਂ ਨੇ CCTV ਦੇ ਵਿੱਚ ਇਹ ਕਾਊਂਟਰ ਤੋਂ ਮੋਬਾਈਲ ਪਿਆ, ਮੋਬਾਈਲ ਵੀ ਚੁੱਕ ਕੇ ਲੈ ਗਏ।
ਉਹ ਲੜਕੇ ਅੱਗੇ ਵੀ ਕਦੀ ਆਏ ਜਾਂ ਫਸਟ ਟਾਈਮ ਆਏ?
ਨਹੀਂ, ਫਸਟ ਟਾਈਮ ਦੇਖੇ ਆ ਮੈਂ ਸਰ।
ਉਹਨਾਂ ਨੇ ਦੱਸਿਆ ਨਹੀਂ ਕਿੱਥੇ ਜਾਗ ਰਹੀਆਂ ਕੋਈ ਗੱਲਬਾਤ?
ਹਾਂ, ਉਹ ਕਹਿ ਰਹੇ ਸੀ ਕਿ ਪਹਿਲੇ ਇੱਧਰੋਂ ਬਾਜ਼ਾਰ ਥਾਣੀ ਆਏ ਆ ਤੇ ਇਸ ਤੋਂ ਬਾਅਦ ਕਹਿ ਰਹੇ ਸੀ ਵੀ ਲਾਈਨਾਂ ਦੇ ਕੋਲ ਜਾਗਰਣ ਹੈ ਤੇ ਮੇਰੇ ਮਦਰ ਨੇ ਕਿਹਾ ਚਲੋ ਮਾਤਾ ਰਾਣੀ ਦਾ ਜਾਗਰਣ ਹੈਗਾ, ਚਲੋ ਪਰਚੀ ਕਟਵਾਈ ਉਹਨਾਂ ਨੇ।
ਹਾਂਜੀ, ਫਾਟਕ ਦੇ ਕੋਲ, ਲਾਈਨਾਂ ਦੇ ਕੋਲ
ਤੇ ਇਸ ਤੋਂ ਬਾਅਦ ਦੇਖਿਆ ਨਾਲ ਹੀ 5 ਮਿੰਟ ਬਾਅਦ ਤੇ ਇੱਧਰੋਂ ਪਰਚੀ ਇੱਧਰੋਂ ਪੈਸੇ ਲੈ ਕੇ ਨਿਕਲ ਗਏ ਆ ਇੱਧਰੋਂ ਦੀ ਸਿੱਧਾ ਹੀ। ਇਸ ਤੋਂ ਬਾਅਦ ਅਗਲੀ ਦੁਕਾਨ ਤੇ ਨਹੀਂ ਗਏ, ਸਿੱਧਾ ਹੀ ਬੜੀ ਫਾਸਟ ਹੋ ਗਏ ਆ। ਮੈਂ ਜਦੋਂ ਕੈਮਰੇ 'ਚ ਦੇਖਿਆ ਤੇ ਇਸ ਤੋਂ ਬਾਅਦ ਇੱਧਰੋਂ ਮੋਬਾਈਲ ਚੁੱਕਿਆ ਕਾਊਂਟਰ ਤੋਂ ਤੇ ਨਿਕਲ ਗਏ।
ਕਿੰਨੇ
ਕੰਪਲੇਂਟ ਕੀਤੀ ਨਾ?
ਕੰਪਲੀਟ ਮੈਂ ਕੀਤੀ ਹੈ, ਸ਼ਿਵਾਲਾ ਚੌਂਕੀ ਕੰਪਲੀਟ ਕੀਤੀ ਹੈ ਮੈਂ ਸ਼ਿਵ ਕੁਮਾਰ ਜੀ ਨੂੰ।
ਪੁਲਿਸ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਕਿੰਨੇ ਲੜਕੇ
ਪੁਲਿਸ ਵੱਲੋਂ ਉਹਨੂੰ ਦੇਖੋ ਉਹ ਕਹਿ ਰਹੇ ਆ ਕੰਪਲੀਟ ਕੀਤੀ ਹੈ, ਉਹ ਕਹਿ ਰਹੇ ਆ ਜਦੋਂ ਵੀ ਆਪਾਂ ਟਰੇਸ ਕਰ ਰਹੇ ਆ ਤੇ ਜਦੋਂ ਵੀ ਹੋਏਗਾ ਤੇ।
ਕਿੰਨੇ ਲੜਕੇ ਆਏ ਸੀ?
ਇਹ ਚਾਰ ਲੜਕੇ ਗਏ ਸੀ, ਇੱਕ ਬਲੈਕ ਟੀ-ਸ਼ਰਟ ਵਾਲਾ ਸੀ, ਪਹਿਲੇ ਦੋ ਲੜਕੇ ਅੰਦਰ ਵੜੇ ਸੀ, ਇਸ ਤੋਂ ਬਾਅਦ ਬਲੈਕ ਟੀ-ਸ਼ਰਟ ਵਾਲਾ ਤੀਸਰਾ ਸੀ, ਉਹਨੇ ਅੰਦਰੋਂ ਮੋਬਾਈਲ ਚੁੱਕਿਆ ਤੇ ਇਸ ਤੋਂ ਬਾਅਦ ਉਹਨੂੰ ਸੈਕਿੰਡ ਨੰਬਰ ਵਾਲੇ ਲੜਕੇ ਨੂੰ ਕਿਹਾ ਵਾ, ਇਸ ਤੋਂ ਬਾਅਦ ਫਟਾਫਟ ਨਾਲ ਹੀ
ਗ੍ਰੀਨ ਸ਼ਰਟ ਵਾਲੇ ਨੂੰ।
ਸਰ, ਤੁਹਾਨੂੰ ਲੱਗਦਾ ਨਹੀਂ ਮੋਬਾਈਲ
ਨਿਕਲ ਗਿਆ।
ਇਕੱਲਾ ਉੱਥੇ ਸੀ ਜਾਂ ਕਾਊਂਟਰ ਤੋਂ ਪੈਸੇ ਵੀ?
ਭਈਆ, ਮੇਰਾ ਇੱਕ ਮੋਬਾਈਲ ਐਪਲ ਦਾ ਆਈਫੋਨ ਹੈਗਾ ਸੀ, ਉਹ ਥੋੜਾ ਪਿੱਛੇ ਚਾਰਜਿੰਗ ਲੱਗਾ ਸੀ, ਸ਼ੁਕਰ ਉਹ ਬਚ ਗਿਆ, ਨਹੀਂ ਤੇ ਮੇਰਾ ਮਦਰ ਵਾਲਾ ਮੋਬਾਈਲ ਓਪੋ ਦਾ 25,000 ਦਾ ਭਈਆ ਮੋਬਾਈਲ ਹੀ, 6 ਮਹੀਨੇ ਹੋਏ ਆ ਮੈਨੂੰ ਲਿੱਤੇ ਨੂੰ।
ਕੀ ਸਮਝ ਕਈ ਵਿੱਚ ਨੰਬਰ ਜਾਂ ਫੋਟੋ ਜਾਂ ਕਾਫੀ ਪ੍ਰੂਫ ਹੁੰਦਾ ਡਾਕੂਮੈਂਟ।
ਭਈਆ, ਉਹਦੇ ਵਿੱਚ ਸਾਰਾ ਗੂਗਲ ਪੇ, ਸਾਰੇ ਸਾਰੇ ਡਾਕੂਮੈਂਟਸ ਉਹਦੇ ਵਿੱਚ ਹੀ ਹੈਗੇ ਸੀ ਭਈਆ।
ਹੁਣ ਸਰ, ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ, ਜਿਸ ਤਰ੍ਹਾਂ ਜਿਵੇਂ ਹੋਰ ਵੀ?
ਬੈਂਕ ਬੈਲੈਂਸ ਵਾਲਾ ਵੀ।
ਭਈਆ, ਹੁਣ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਅਵੇਅਰ ਹੋ ਕੇ, ਮਤਲਬ ਕੋਈ ਵੀ ਪਰਚੀ ਕੱਟਣ ਆਵੇ, ਕੋਈ ਕਿਸੇ ਤਰ੍ਹਾਂ ਦਾ ਵੀ, ਭਈਆ ਉਹਨੂੰ ਦੁਕਾਨ ਦੇ ਅੰਦਰ ਨਾ ਉਹਨੂੰ ਐਂਟਰੀ ਹੋਣ ਦਿਓ ਭਈਆ।
ਉਹਨੂੰ ਅੰਦਰ।